ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਵਿਤਾ ਮਾਂ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ। ਮਾਂ ਮੇਰੀ ਹੈ ਪਿਆਰੀ ਪਿਆਰੀ, ਇਸ ਦੀ ਮਮਤਾ ਨਿਆਰੀ ਨਿਆਰੀ। ਬਿਨਾਂ ਕਹੇ ਸਭ ਸਮਝ ਹੈ ਜਾਂਦੀ, ਬਿਨ ਮੰਗਿਆ ਹਰ ਚੀਜ਼ ਦਵਾਉਂਦੀ। ਚੰਗੇ ਮਾੜੇ ਦਾ ਫਰਕ ਹੈ ਦੱਸਦੀ, ਸਾਰਾ ਦਿਨ ਰਹਿੰਦੀ ਹੱਸਦੀ। ਹਰ ਕੰਮ ਵਿੱਚ ਮੇਰੀ ਮਦਦ ਕਰਦੀ, ਹਰਦਮ ਮੇਰੀ ਸੰਭਾਲ ਹੈ ਕਰਦੀ। ਮੇਰੀ ਖਾਤਰ ਸੌ ਸੁਪਨੇ ਸਜਾਉਂਦੀ, ਆਪਣੇ ਅਰਮਾਨਾਂ ਦੀ ਪਰਵਾਹ ਨਾ ਕਰਦੀ। ਚੰਗੇ ਚੰਗੇ ਪਕਵਾਨ ਬਣਾਉਂਦੀ, ਕਦੇ ਨਾ ਰੁੱਸਦੀ, ਕਦੇ ਨਾ ਥੱਕਦੀ। ਮਾਂ ਮੇਰੀ ਹੈ ਪਿਆਰੀ ਪਿਆਰੀ, ਇਸ ਦੀ ਮਮਤਾ ਨਿਆਰੀ ਨਿਆਰੀ। ਮਾਂ ਜਿਹਾ ਨਾ ਕੋਈ ਦੂਜਾ, ਇਸ ਦੀ ਕਰਾਂ ਮੈਂ ਰੱਬ ਵਾਂਗ ਪੂਜਾ। ਮਾਂ ਨੇ ਮੈਨੂੰ ਇਹ ਦੁਨੀਆ ਦਿਖਾਈ, ਮਾਂ ਦੀ ਸੇਵਾ ਕਰਾਂ ਚਾਈਂ ਚਾਈਂ। ਮਾਂ ਮੇਰੀ ਦਾ ਇਹੀ ਕਹਿਣਾ, ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿਣਾ। ਰੱਬ ਅੱਗੇ ਇਹ ਅਰਦਾਸ ਕਰਾਂ, ਮੇਰੀ ਮਾਂ ਰਹੇ ਦੁੱਖਾਂ ਤੋਂ ਪਰਾਂ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।